ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਜ਼ਿੰਦਗੀ ਨੂੰ ਜਿਉਣ ਦੇ ਕਈ ਸਾਰੇ ਤਰੀਕੇ ਨੇ। ਹਰ ਕੋਈ ਆਪਣਾ ਤਰੀਕਾ ਦੱਸਦਾ ਹੈ ਤੇ ਹਰ ਕਿਸੇ ਤੇ ਹਰ ਤਰੀਕਾ ਨਹੀਂ ਢੁਕਦਾ। ਬਿਲਕੁਲ ਸਹੀ ਗੱਲ ਆ। ਦੂਜੇ ਦੇ ਬਣਾਏ ਹੋਏ ਰਸਤੇ ਤੇ ਕਦਮਾਂ ਤੇ ਕਦਮ ਰੱਖ ਕੇ ਚੱਲਾਂਗੇ ਤਾਂ ਕਿਤੇ ਨਾ ਕਿਤੇ ਲੜਖੜਾ ਜਾਵਾਂਗੇ, ਕਿਉਂਕਿ ਪੂਰੀ ਤਰ੍ਹਾਂ ਕਦਮਾਂ ਦਾ ਨਾਪ ਸਹੀ ਨਹੀਂ ਹੁੰਦਾ। ਸਿਰਫ ਤੇ ਸਿਰਫ ਆਪਣੇ ਬਣਾਏ ਰਸਤੇ ਤੇ ਚੱਲੋ। ਬਿਲਕੁਲ ਜ਼ਰੂਰਤ ਨਹੀਂ ਆਪਣੇ ਆਪ ਨੂੰ ਬਦਲਣ ਦੀ। ਅਗਰ ਕੁਝ ਚੇਂਜ ਕਰਨੀਆਂ ਨੇ ਤਾਂ ਆਪਣੇ ਵਿੱਚ ਆਪਣੇ ਮਨ ਤੇ ਦਿਮਾਗ ਦੇ ਅਨੁਸਾਰ ਬਦਲੋ, ਦੂਜੇ ਅਨੁਸਾਰ ਆਪਣੇ ਆਪ ਨੂੰ ਨਾ ਬਦਲੋ। ਕੋਈ ਕੀ ਕਹਿ ਰਿਹਾ ਕੋਈ ਮਾਇਨੇ ਨਹੀਂ ਰੱਖਦਾ ਤੁਹਾਡੇ ਲਈ। ਤੁਸੀਂ ਕੀ ਕਹਿ ਰਹੇ ਹੋ, ਤੁਸੀਂ ਕੀ ਕਰਨਾ ਹੈ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਬਸ ਇਹ ਮਾਇਨੇ ਰੱਖਦਾ। ਕਈ ਵਾਰੀ ਕੀ ਹੁੰਦਾ ਏ, ਆਪਾਂ ਕੀ ਕਰਦੇ ਹਾਂ ਕਿ ਬਹੁਤ ਸਾਰੀਆਂ ਚੀਜ਼ਾਂ ਆਪਣੇ ਆਲੇ ਦੁਆਲੇ, ਆਪਣੇ ਆਪ ਦੇ ਅੰਦਰ ਇਹ ਚੀਜ਼ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰਿਓ। ਅਸੀਂ ਕੀ ਕਰਦੇ ਹਾਂ ਕਿ ਬੁਰਾ ਨਹੀਂ ਸੋਚਣਾ, ਗਲਤੀ ਨਹੀਂ ਕਰਨੀ, ਨਾ ਨਾ ਨਾ, ਇਹ ਚੀਜ਼ ਗਲਤ ਆ, ਐਦਾਂ ਨਹੀਂ ਹੋਣੀ ਚਾਹੀਦੀ। ਓਕੇ, ਠੀਕ ਆ, ਨਹੀਂ ਹੋਣੀ ਚਾਹੀਦੀ, ਪਰ ਅਸੀਂ ਇਨਸਾਨ ਆ, ਸਾਡੇ ਦਿਮਾਗ 'ਚ ਇਦਾਂ ਦੀਆਂ ਚੀਜ਼ਾਂ ਆ ਸਕਦੀਆਂ ਨੇ। ਕਿੱਦਾਂ ਦੀਆਂ? ਕਿਸੇ ਵੀ ਤਰ੍ਹਾਂ ਦੀਆਂ। ਦੂਜੇ ਦੇ ਵਿੱਚ ਬਾਰੇ ਸਾਡੇ 'ਚ ਗਲਤ ਵਿਚਾਰ ਮਨ 'ਚ ਆ ਸਕਦੇ ਆ। ਪਾਪ ਨਹੀਂ ਹੈ, ਆ ਗਏ, ਧੱਕੇ ਨਹੀਂ ਕਿਸੇ ਨੇ, ਇਹ ਮਨ 'ਚ ਹੀ ਸੀ, ਸਿਰਫ ਦਿਖਾਈ ਦਿੱਤੇ ਤੇ ਉੱਭਰ ਕੇ ਸਾਹਮਣੇ ਆਏ। ਤੇ ਕਈ ਵਾਰੀ ਮਨ ਦੇ ਵਿਚਾਰ ਜ਼ੁਬਾਨ ਤੇ ਵੀ ਆ ਜਾਂਦੇ ਆ। ਤੇ ਫਿਰ ਕੀ ਕਰੀਏ? ਨਹੀਂ ਨਹੀਂ ਕਰਨਾ ਨਹੀਂ। ਜਦੋਂ ਤੁਸੀਂ ਹਰ ਜਗ੍ਹਾ ਤੇ ਆਪਣੇ ਆਪ ਨੂੰ ਰੋਕਦੇ ਹੋ, ਮੋੜਦੇ ਹੋ, ਤਾਂ ਉਹ ਚੀਜ਼ਾਂ ਤੁਸੀਂ ਦਬਾ ਲੈਂਦੇ ਹੋ। ਉਹ ਦਬੀਆਂ ਨੇ, ਖਤਮ ਨਹੀਂ ਹੋਈਆਂ। ਅਸੀਂ ਉਹਨਾਂ ਚੀਜ਼ਾਂ ਨੂੰ, ਉਹਨਾਂ ਵਿਚਾਰਾਂ ਨੂੰ, ਉਹ ਸਾਡੀ ਸੋਚ ਨੂੰ ਜੋ ਸਾਨੂੰ ਕਿਹਨੇ ਦਿੱਤੀ? ਕੁਦਰਤ ਨੇ। ਅਸੀਂ ਇਨਸਾਨ ਹਾਂ, ਸਾਨੂੰ ਕੁਛ ਨਾ ਕੁਛ ਦੁੱਖ, ਖੁਸ਼ੀ ਇਹ ਮਹਿਸੂਸ ਹੋਣ ਵਾਲੀਆਂ ਚੀਜ਼ਾਂ ਨੇ। ਜੇ ਹੁਣ ਅਸੀਂ ਜ਼ਿਆਦਾ ਹੀ ਕਿਸੇ ਚੀਜ਼ ਦਾ ਅਹਿਸਾਸ, ਦੇਖੋ ਜੀ ਕਿਸੇ ਬਾਰੇ ਨਹੀਂ ਸੋਚਣਾ, ਓਕੇ ਠੀਕ ਆ, ਆਂਢ ਗੁਆਂਢ ਬਾਰੇ ਗੱਲ ਵੀ ਨਹੀਂ ਕਰਨੀ, ਚਲੋ ਠੀਕ ਆ, ਹੁਣ ਜੇ ਗੱਲ ਹੋ ਗਈ ਨਾ ਬਈ ਗੱਲ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਕਿਉਂਕਿ ਨਹੀਂ ਕਰਨੀ ਚਾਹੀਦੀ। ਅੱਛਾ ਠੀਕ ਆ, ਚਾਹੀਦਾ ਤੇ ਬਹੁਤ ਕੁਛ ਨਹੀਂ, ਤੇ ਫਿਰ ਅਸੀਂ ਸਾਰਾ ਕੁਛ ਹੀ ਛੱਡ ਦਿੰਦੇ ਹਾਂ। ਤੇ ਫਿਰ ਕਹਿੰਦੇ ਜਾਣਾ ਕੁਛ ਨਾਲ ਨਹੀਂ, ਤੇ ਫਿਰ ਕਹਿੰਦੇ ਸਭ ਕੁਛ ਇੱਥੇ ਰਹਿ ਜਾਣਾ, ਤੇ ਫਿਰ ਇਹ ਚੀਜ਼ਾਂ ਤੁਹਾਨੂੰ ਜ਼ਿੰਦਗੀ ਵਿੱਚ ਇੰਟਰਸਟ ਨੂੰ ਖਤਮ ਕਰ ਦਿੰਦੀਆਂ। ਸੱਚਾਈ ਤਾਂ ਹੈ। ਕਿੱਦਾਂ ਜਿਉ ਸਕਾਂਗੇ ਫਿਰ ਅਸੀਂ? ਇਹ ਹਿਊਮਨ ਥਿੰਗਸ ਆ, ਇਹ ਇਨਸਾਨੀ ਸੋਚ ਆ। ਹੁਣ ਮੰਨ ਲਓ ਇੱਕ ਹੁਣ ਸਾਡੇ ਕੋਲੋਂ ਕੋਈ ਗਲਤੀ ਹੋ ਗਈ, ਗਲਤੀ ਹੋ ਗਈ, ਠੀਕ ਆ, ਇਨਸਾਨ ਆ ਬਈ, ਹੋ ਜਾਂਦੀ ਆ। ਕਿਸੇ ਵੀ ਤਰ੍ਹਾਂ ਦੀ ਗਲਤੀ ਹੋ ਸਕਦੀ ਹੈ, ਬਿਜ਼ਨਸ 'ਚ, ਕੰਮਕਾਰ 'ਚ, ਘਰ ਪਰਿਵਾਰ 'ਚ, ਡਿਸੀਜਨ ਲੈਣ 'ਚ, ਪਿਆਰ ਮੁਹੱਬਤ 'ਚ, ਦੁੱਖ ਸੁੱਖ 'ਚ, ਕਿਸੇ ਵੀ ਤਰ੍ਹਾਂ ਦੀ ਗਲਤੀ ਹੋ ਸਕਦੀ ਹੈ। ਤੁਹਾਨੂੰ ਕਿਸੇ ਇਨਸਾਨ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੋ ਸਕਦਾ ਹੈ ਤੇ ਫਿਰ ਉਹ ਵਿਸ਼ਵਾਸ ਟੁੱਟ ਵੀ ਸਕਦਾ ਹੈ, ਹਨਾ? ਘਰ ਪਰਿਵਾਰ 'ਚ ਤੁਸੀਂ ਜੋ ਸੋਚਿਆ ਉਸ ਮੁਤਾਬਕ ਉਲਟਾ ਵੀ ਹੋ ਸਕਦਾ ਹੈ। ਕੁਝ ਵੀ ਹੋ ਸਕਦਾ ਹੈ। ਹਰ ਚੀਜ਼ ਲਈ ਆਪਣੇ ਆਪ ਨੂੰ ਉਸੇ ਤਰ੍ਹਾਂ ਨਾਲ ਢਾਲ ਦਿਓ ਜਿੱਦਾਂ ਦੀ ਜੋ ਚੀਜ਼ ਹੋ ਰਹੀ ਹੈ, ਕਿਉਂਕਿ ਨਾ ਤੁਹਾਡੇ ਕਹੇ ਤੇ ਹੋਈ ਹੈ ਤੇ ਨਾ ਤੁਹਾਡੇ ਕਹੇ ਤੇ ਰੁਕਣੀ ਹੈ, ਕਿਉਂਕਿ ਕੁਦਰਤ ਨੇ ਹਰ ਕਿਸੇ ਨੂੰ ਹਰ ਤਰ੍ਹਾਂ ਦੀ ਸੋਚ ਦਿੱਤੀ ਆ। ਪਰ ਅਸੀਂ ਇੱਕ ਹੀ ਸਕੂਲ 'ਚ ਪੜ੍ਹ ਰਹੇ ਹਾਂ, ਇੱਕ ਤਰ੍ਹਾਂ ਦੀ ਪੜ੍ਹਾਈ ਸਾਰੇ ਕਰ ਰਹੇ ਹਾਂ। ਕੀ ਵਿਚਾਰ ਆਉਂਦੇ ਆ ਮਨ 'ਚ, ਥਾਟਸ ਆਉਂਦੇ ਆ, उनको निकालो। अरे भी कैसे निकालो? ऐसे पकड़ के निकाल दो। ਜਰਾ ਸੋਚੋ, ਕੀ ਕਰ ਲਈਏ ਅਸੀਂ? ਪ੍ਰੈਕਟੀਕਲ ਤੇ ਕੋਈ ਚੀਜ਼ ਹੋਣੀ ਚਾਹੀਦੀ ਆ। ਗੱਲਾਂ ਬਾਤਾਂ ਦੀ ਜ਼ਿੰਦਗੀ ਨਾਲ ਅਸੀਂ ਕਿੱਥੋਂ ਤੱਕ ਜੀ ਲਈਏ? ਕਹਿੰਦੇ ਚੰਗਾ ਸੋਚੋ, ਸਿਰਫ ਤੇ ਸਿਰਫ अच्छे लोगों की ਸੰਗਤ ਲਓ। ਇੱਥੇ ਪੱਟੀ ਥੋੜਾ ਕਿਸੇ ਦੇ ਲੱਗੀ ਆ ਵੀ ਇਹ ਅੱਛਾ ਲੋਕ ਹੈ, ਇਹ ਅੱਛੇ ਨੇ, ਇਹਨਾਂ ਦੇ ਵਿਚਾਰ ਅੱਛੇ ਨੇ। ਤੁਹਾਡੀ ਸੰਗਤ ਅੱਛੀ ਹੋਣੀ ਚਾਹੀਦੀ ਹੈ। ਹੁਣ ਸੰਗਤ ਕਿਵੇਂ ਚੁਣੀਏ? ਮੰਨ ਲਓ 1000 ਬੰਦਾ, ਬਈ ਆਪ ਅੱਛੇ ਹੋ, ਆਪ ਆ ਜਾਓ। ਅਗਰ ਉਹੀ ਧੋਖਾ ਸਾਡੀ ਕਿਸਮਤ 'ਚ ਲਿਖਿਆ ਹੈ, ਉਹ ਚੰਗੇ ਚੁਣੇ ਹੋਏ ਵੀ ਸਾਨੂੰ ਧੋਖਾ ਦੇ ਦੇਣ ਤਾਂ ਕੀ ਕਰੀਏ? ਨਹੀਂ ਨਹੀਂ, ਦੱਸੋ। ਬੜੀਆਂ ਕਿਤਾਬੀ ਗੱਲਾਂ ਨੇ ਜੀ, ਬੜੇ ਪ੍ਰਵਚਨ ਨੇ, ਬੜੇ ਪ੍ਰਵਚਨ। ਪ੍ਰੈਕਟੀਕਲ ਲਾਈਫ 'ਚ ਕੋਈ ਪ੍ਰਵਚਨ ਨਹੀਂ ਚੱਲਦਾ। ਉੱਥੇ ਸਿਰਫ ਤੁਹਾਡਾ ਆਪਣਾ ਕੌਨਫੀਡੈਂਸ ਤੇ ਵਕਤ ਅਨੁਸਾਰ ਤੁਸੀਂ ਚੱਲਦੇ ਹੋ, ਹੋਰ ਕੁਝ ਨਹੀਂ ਚੱਲਦਾ। ਕਦੋਂ ਚੱਲਿਆ ਕੋਈ ਜਣਾ ਦੱਸੇ ਤਾਂ। ਕੁਝ ਨਹੀਂ ਚੱਲਦਾ। ਇੱਕ ਵਿਗਿਆਨੀ ਨੇ ਲਿਖਿਆ ਸੀ, ਬੜੀ ਵਧੀਆ ਗੱਲ ਲਿਖੀ, ਵਧੀਆ ਹੀ ਕਹਿ ਸਕਦੇ ਹਾਂ ਕਿਉਂਕਿ ਪ੍ਰੈਕਟੀਕਲ ਆ। ਕਹਿੰਦੇ ਬੜੇ ਸਿਸਟਮੈਟਿਕ ਤਰੀਕੇ ਨਾਲ ਇਨਸਾਨ ਆਪਣੇ ਆਪ ਨੂੰ ਸਿਸਟਮ 'ਚ ਰੱਖਦਾ ਹੈ। ਕਿਉਂ? ਕਿਉਂਕਿ ਉਸਨੇ ਹੀ ਆਪਣੇ ਸਹੀ ਲਈ ਇਹ ਸਿਸਟਮ ਬਣਾਇਆ ਹੈ, ਆਪਣੇ ਸਹੀ ਲਈ, ਕਿਸੇ ਦੇ ਸਹੀ ਲਈ ਨਹੀਂ। ਠੀਕ? ਹਰ ਕਿਸੇ ਨੂੰ ਦੂਜੇ ਤੇ ਕਬਜ਼ਾ ਕਰਨ ਦੀ, ਦੂਜੇ ਨੂੰ ਆਪਣੇ ਅੰਡਰ ਚਲਾਉਣ ਦੀ ਆਦਤ ਆ, ਤਾਂ ਇਹ ਸਿਸਟਮ ਬਣਾਇਆ। ਸਾਰਾ ਸਿਸਟਮ ਧਰਿਆ ਧਰਾਇਆ ਉਦੋਂ ਰਹਿ ਜਾਂਦਾ ਏ ਜਦੋਂ ਭੁੱਖ ਤੁਹਾਡੀ, ਤੁਹਾਨੂੰ ਆਲੇ ਦੁਆਲੇ ਕੁਝ ਨਹੀਂ ਦਿਖਦਾ, ਤਾਂ ਤੁਸੀਂ ਇੱਕ ਦੂਜੇ ਦੇ ਦੰਦੀਆਂ ਵੱਢਣ ਲੱਗ ਜਾਓਗੇ। ਕਹਿੰਦਾ ਕਰਕੇ ਦੇਖ ਲਓ ਭੁੱਖੇ ਬੰਦਿਆਂ ਨੂੰ। ਹਿਟਲਰ ਨੇ ਇੱਕ ਐਕਸਪੈਰੀਮੈਂਟ ਕੀਤਾ, ਇੱਕ ਕਮਰੇ ਦੇ ਵਿੱਚ ਬੰਦਿਆਂ ਨੂੰ ਸੌਣ ਨਹੀਂ ਦਿੱਤਾ, ਬਿਲਕੁਲ ਸੌਣ ਨਹੀਂ ਦਿੱਤਾ, ਤਾਂ ਉਹ ਪਾਗਲ ਹੋ ਗਏ, ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਹੈ ਤਾਂ ਇਨਸਾਨ ਹੀ ਸੀ, ਕੁਛ ਇਦਾਂ ਦੀ ਸੋਚ ਨਹੀਂ ਸੀ ਉਹਨਾਂ ਦੀ, ਕੁਛ ਵੀ ਨਹੀਂ ਸੀ ਉਹਨਾਂ ਦੇ ਦਿਮਾਗ 'ਚ, ਸਿਰਫ ਨਾ ਸੌਣ ਕਰਕੇ।
ਕੁਦਰਤ ਨੇ ਤੁਹਾਨੂੰ ਜਿਸ ਸਿਸਟਮ 'ਚ ਜਿਸ ਤਰ੍ਹਾਂ ਬਣਾਇਆ ਨਾ, ਤੁਸੀਂ ਆਪਣੇ ਆਪ ਨੂੰ ਉਦਾਂ ਬਹੁਤ ਹਲਕੇ 'ਚ ਜ਼ਿੰਦਗੀ ਜੀਓ। ਐਵੇਂ ਦੂਜੇ ਨੂੰ ਸੁਣ ਸੁਣ ਕੇ, ਦੂਜੇ ਦੇ ਪ੍ਰਵਚਨ ਸੁਣ ਸੁਣ ਕੇ, ਜਾ ਕੇ ਕਲਾਸਾਂ, ਕੋਈ ਤੁਹਾਨੂੰ ਦੱਸੇਗਾ ਕਿ ਤੁਸੀਂ ਆਪਣੀ ਜ਼ਿੰਦਗੀ ਕਿਵੇਂ ਜਿਉਣੀ ਹੈ? ਆਪਣੇ ਤਰੀਕੇ ਨਾਲ ਜਿਓ। ਇੱਕ ਬੰਦਾ ਸਾਰਾ ਪਿੰਡ ਕੀ ਕਰ ਰਿਹਾ, ਸਾਰਾ ਸ਼ਹਿਰ ਕੀ ਕਰ ਰਿਹਾ, ਸਾਰਾ ਦੇਸ਼ ਕੀ ਕਰ ਰਿਹਾ, ਮਾਇਨੇ ਨਹੀਂ ਰੱਖਦਾ। ਅਸੀਂ ਕੀ ਕਰ ਰਹੇ ਹਾਂ ਮਾਇਨੇ ਇਹ ਰੱਖਦਾ, ਅਸੀਂ ਕਿੱਦਾਂ ਜਿਉ ਰਹੇ ਹਾਂ ਮਾਇਨੇ ਇਹ ਰੱਖਦਾ, ਅਸੀਂ ਕਿਹੜੀ ਗੱਲ ਤੋਂ ਪਰੇਸ਼ਾਨ ਆ, ਕਿਉਂ ਪਰੇਸ਼ਾਨ ਆ, ਉਹਨੂੰ ਬਦਲੋ ਤੇ ਇਸ ਤਰ੍ਹਾਂ ਨਾਲ ਸਾਡੀ ਜ਼ਿੰਦਗੀ ਸਹੀ ਹੋ ਗਈ। ਬਿਲਕੁਲ ਸਹੀ ਹੈ, ਮੇਰੇ ਕਹੇ ਤੇ ਨਹੀਂ, ਐਕਸਪੈਰੀਮੈਂਟ ਕਰੋ। ਹੋ ਸਕਦਾ ਜਦੋਂ ਤੁਸੀਂ ਆਪਣੇ ਆਪ ਨੂੰ ਬਦਲੋ ਤਾਂ ਬਹੁਤ ਸਹੀ ਹੋ ਜੇ, ਹੋ ਸਕਦਾ ਉਦੋਂ ਵੀ ਖਰਾਬ ਹੋ ਜੇ, ਤਾਂ ਫਿਰ ਉਦਾਂ ਦੇ ਹੋ ਜਿਓ। ਕਿਹਨੇ ਕਿਹਾ? ਕੀ ਗੱਲ ਹੋਈ ਹੈ? ਕੁਝ ਵੀ ਨਹੀਂ। ਚਲੋ, 14 ਅਪ੍ਰੈਲ 2024 ਦਿਨ ਐਤਵਾਰ ਦਾ ਇੱਕ ਜਨਮ ਪੱਤਰੀ ਤੇ ਵੀ ਆਪਾਂ ਚਰਚਾ ਕਰਨ ਵਾਲੇ ਹਾਂ ਪ੍ਰੋਗਰਾਮ ਦੇ ਅਖੀਰ 'ਚ। 22:30 ਮਿੰਟ ਤੇ ਜਨਮ ਹੋਇਆ, ਉਹ ਸੌਰੀ, ਜਿਨ੍ਹਾਂ ਦਾ ਜਨਮ, ਜਿਸ ਜਨਮ ਪੱਤਰੀ ਤੇ ਆਪਾਂ ਚਰਚਾ ਕਰਨੀ ਹੈ, ਉਹਨਾਂ ਦਾ ਨਾਮ ਵੀ ਤੁਹਾਨੂੰ ਦੱਸ ਦਿੰਦੇ ਆ ਪਹਿਲਾਂ। ਹਾਂਜੀ, ਰਾਤ ਨੂੰ 23:15, ਯਾਨੀ ਕਿ ਰਾਤ ਨੂੰ 11:15 ਮਿੰਟ ਤੇ ਜਨਮ, 20 ਜਨਵਰੀ 1997 ਆ। ਹਰਜੋਤ ਸਿੰਘ ਹੈ। ਵਿਦੇਸ਼ ਬਾਰੇ ਇਹਨੇ ਪੁੱਛਿਆ ਹੈ ਤੇ ਆਪਾਂ ਤੁਹਾਨੂੰ ਪ੍ਰੋਗਰਾਮ ਦੇ ਅਖੀਰ 'ਚ ਦੱਸਦੇ ਆ। ਪਹਿਲਾਂ ਤਾਂ ਦੱਸਤਾ ਕਿ ਕਈ ਵਾਰੀ ਪ੍ਰੋਗਰਾਮ ਸੁਣਦੇ ਨੇ ਤੇ ਫਿਰ ਉਹੀ ਕੁਐਸਚਨ ਕਰ ਦਿੰਦੇ ਆ ਜੀ, ਸਾਡੇ ਬਾਰੇ ਦੱਸ ਦਿਓ। 14 ਅਪ੍ਰੈਲ 2024 ਦਿਨ ਹੈ ਜੀ ਐਤਵਾਰ ਦਾ। ਤਿਥੀ ਦੀ ਗੱਲ ਕਰੀਏ ਤਾਂ ਅੱਜ ਚੇਤਰ ਸ਼ੁਕਲ ਪਕਸ਼ ਦੀ ਛਠੀ ਤੇ ਸੱਤਵੀਂ ਤਿਥੀ ਰਹੇਗੀ। ਛਠੀ ਤਿਥੀ ਸਵੇਰੇ 11:45 ਮਿੰਟ ਤੱਕ, ਉਸ ਤੋਂ ਬਾਅਦ ਸੱਤਵੀਂ ਤਿਥੀ, ਆਂਦਰਾ ਨਕਸ਼ਤਰ ਰਾਹੂ ਦਾ ਤੇ ਨਾਲ ਅੱਜ ਐਤਵਾਰ ਵਾਲੇ ਦਿਨ 14 ਤਰੀਕ ਨੂੰ ਮਿਥੁਨ ਰਾਸ਼ੀ ਵਿੱਚ ਚੰਦਰਮਾ ਤੀਜੇ ਨੰਬਰ 'ਚ, 3 ਨੰਬਰ ਦੀ ਰਾਸ਼ੀ 'ਚ ਚੰਦਰਮਾ ਰਹੇਗਾ, ਅਤਿ ਗੰਡ ਯੋਗ ਰਹੇਗਾ। ਸੂਰਜ ਗੁਰੂ ਦੀ ਜੁਤੀ ਬਣੀ ਹੋਈ ਹੈ, ਚੰਦਰਮਾ ਬੁੱਧ ਦੇ ਘਰ ਵਿੱਚ ਹੈ, ਮੰਗਲ ਸ਼ਨੀ ਦੀ ਜੁਤੀ ਹਜੇ ਰਹੇਗੀ। ਕੀ ਪ੍ਰਭਾਵ ਪਵੇਗਾ? ਬੁੱਧ ਵਕਰੀ ਚੱਲਦੇ ਪਏ ਨੇ, ਜਿਸ ਦੇ ਘਰ ਚੰਦਰ ਬਿਰਾਜਮਾਨ ਹੈ ਤੇ ਰਾਹੂ ਦਾ ਨਕਸ਼ਤਰ। ਚਲੋ, ਕੀ ਪ੍ਰਭਾਵ ਸੁਣੋ। ਸਭ ਤੋਂ ਪਹਿਲਾਂ ਚਲੋ ਰਾਹੂ ਕਾਲ ਦਾ ਟਾਈਮ ਫਿਰ ਰਹਿ ਗਿਆ ਸੀ। ਅੱਜ ਦੇ ਦਿਨ ਤਕਰੀਬਨ ਐਤਵਾਰ ਵਾਲੇ ਦਿਨ 4:30 ਵਜੇ ਤੋਂ ਲੈ ਕੇ 6 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸੂਰਜ ਗੁਰੂ ਲਗਨ ਵਿੱਚ ਹੈ, ਬੜਾ ਅੱਛਾ ਹੈ। ਆਪਾਂ ਤੁਹਾਨੂੰ ਕੱਲ ਵੀ ਦੱਸਿਆ ਸੀ, ਤੁਹਾਡੇ ਲਈ ਵਧੀਆ ਹੀ ਆ, ਧਨ ਵੀ ਕੰਮਕਾਰ ਵੀ ਸਭ ਵਧੀਆ, ਪਰ ਇਨਵੈਸਟਮੈਂਟ ਹਜੇ ਜ਼ਿਆਦਾ ਤੁਸੀਂ ਨਹੀਂ ਕਰਨੀ, ਠੀਕ ਹੈ। ਅੱਜ ਐਤਵਾਰ ਦਾ ਦਿਨ ਹੈ, ਫੈਮਿਲੀ ਨਾਲ ਟਾਈਮ ਸਪੈਂਡ ਕਰੋ। ਕਿਤੇ ਜਾਣ ਦੀ ਬਹੁਤ ਦੇਰ ਤੋਂ ਕੋਈ ਚੀਜ਼ਾਂ ਟਾਲ ਰਹੇ ਹੋ ਤਾਂ ਜਾਓ, ਠੀਕ। ਧਾਰਮਿਕ ਸਥਾਨ ਤੇ ਮੱਥਾ ਟੇਕਣ ਬਾਰੇ ਸੋਚ ਰਹੇ ਹੋ ਤਾਂ ਸੋਚ ਕੇ ਨਹੀਂ ਰੱਖਣਾ, ਕਰ ਲਓ ਕੰਮ, ਕੱਲ ਤੇ ਨਾ ਟਾਲੋ, ਥੋੜਾ ਲੇਜ਼ੀਪਨ ਬਣਿਆ ਰਹੇਗਾ।
ਮਿਸ਼ਰੀ ਦਾ ਸੇਵਨ ਸਵੇਰ ਤੋਂ ਕਰਨਾ ਹੈ, ਜਾਮਨੀ ਰੰਗ ਪਾਉਣਾ ਹੈ। ਟੌਰਸ ਬ੍ਰਿਖ ਰਾਸ਼ੀ ਵਾਲੇ, ਧਨ, ਕੰਮਕਾਰ, ਬਿਜ਼ਨਸ ਲਈ ਸਿਤਾਰੇ ਚੰਗੇ ਆ, ਪੈਸਾ ਆਏਗਾ। ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ ਤੇ ਰਾਹੂ ਤੁਹਾਡੀ ਇਨਕਮ ਸਥਾਨ ਵਿੱਚ ਹੈ, ਤਾਂ ਇਨਕਮ ਦੇ ਸੋਰਸਸ ਵਧਣਗੇ ਤੇ ਕਿਤੋਂ ਨਾ ਕਿਤੋਂ ਪੈਸੇ ਦਾ ਪ੍ਰਬੰਧ ਹੋ ਜਾਏਗਾ। ਕੋਈ ਪ੍ਰਾਪਰਟੀ ਸੇਲ ਕਰਨ ਬਾਰੇ ਸੋਚ ਰਹੇ ਹੋ ਤਾਂ ਕਰ ਦਿਓ, ਰਸਤੇ ਮਿਲ ਜਾਣਗੇ, ਠੀਕ ਹੈ। ਹਾਂ, ਮੇਨ ਗੱਲ ਜਿਹੜੀ ਸ਼ੁੱਕਰ ਨੂੰ ਸ਼ੁਭ ਕਰਨਾ, ਗਾਂ ਨੂੰ ਰੋਟੀ ਅੱਜ ਜ਼ਰੂਰ ਪਾ ਦੇਣੀ ਹੈ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਚੰਦਰ ਲਗਨ ਵਿੱਚ ਹੈ, ਥੋੜਾ ਇੱਕ ਤਾਂ ਸਿਸਟਮੈਟਿਕ ਤਰੀਕੇ ਨਾਲ ਚੱਲੋ ਕਿ ਆਹ ਕਰਨਾ, ਉਸ ਤੋਂ ਬਾਅਦ ਆਹ ਕਰਨਾ, ਉਸ ਤੋਂ ਬਾਅਦ ਆਹ ਕਰਨਾ, ਕਿਉਂਕਿ ਜਦੋਂ ਟਾਈਮ ਦੀ ਕਦਰ ਨਹੀਂ ਤੁਸੀਂ ਕਰਦੇ ਤਾਂ ਉਹ ਚੀਜ਼ਾਂ ਉਲਝ ਜਾਂਦੀਆਂ, ਹੋਰ ਕੁਝ ਨਹੀਂ ਹੁੰਦਾ। ਤੇ ਕੱਚ ਦਾ ਗਲਾਸ ਅੱਜ ਯੂਜ਼ ਨਹੀਂ ਕਰਨਾ, ਮਾਂ ਦੇ ਪੈਰੀਂ ਹੱਥ ਲਗਾ ਦੇਣਾ ਤੇ ਸਭ ਤੋਂ ਜ਼ਰੂਰੀ ਪਰਿਵਾਰ ਵਿੱਚ ਕਿਸੇ ਨਾਲ ਵੀ ਕਿਸੇ ਵੀ ਮੁੱਦੇ ਤੇ ਬਹਿਸ ਨਹੀਂ ਕਰਨੀ, ਠੀਕ। ਹਲਕਾ ਜਿਹਾ ਗ੍ਰੀਨ ਕਲਰ ਤੇ ਤੁਲਸੀ ਦੇ ਪੱਤੇ ਦਾ ਸੇਵਨ ਕਰ ਲੈਣਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਖਰਚਿਆਂ ਤੇ ਕੰਟਰੋਲ ਕਰੋ, ਇੱਕਦਮ ਖਰਚਾ ਪੈ ਸਕਦਾ ਹੈ। ਮਨ ਥੋੜਾ ਜਿਹਾ ਉਦਾਸ ਪਰੇਸ਼ਾਨ ਰਹੇਗਾ ਕਈ ਚੀਜ਼ਾਂ ਨੂੰ ਲੈ ਕੇ, ਖਾਸ ਤੌਰ ਤੇ ਕੈਸ਼ ਇਨ ਹੈਂਡ ਨੂੰ ਲੈ ਕੇ। ਪੈਸਾ ਖਰਚਣ ਲਈ ਹੁੰਦਾ, ਉਸ ਨੂੰ ਆਪਣੇ ਦਿਮਾਗ ਤੇ ਬੋਝ ਨਾ ਬਣਨ ਦਿਓ। ਕਰਜ਼ਾ ਲੈਣ ਤੋਂ ਥੋੜਾ ਜਿਹਾ ਗੁਰੇਜ਼ ਕਰੋ। ਅਗਲੇ ਹਫਤੇ ਜੋ ਤੁਸੀਂ ਸੋਚ ਰਹੇ ਹੋ ਕਿ ਕਿਤੋਂ ਇੱਧਰੋਂ ਕਰਕੇ ਇੱਧਰੋਂ ਕਰਕੇ ਕੁਝ ਕਰ ਲਵਾਂਗੇ, ਤਾਂ ਜੋ 10ਵੇਂ ਸਥਾਨ ਵਿੱਚ ਸੂਰਜ ਬੈਠਾ ਹੈ ਉਹ ਤੁਹਾਡੀ ਮਦਦ ਕਰੇਗਾ, ਤਾਂ ਕਿਸੇ ਨਾ ਕਿਸੇ ਪਾਸਿਓਂ ਤੁਹਾਡੀ ਵੈਸੇ ਹੀ ਸਰ ਜਾਏਗਾ। ਐਵੇਂ ਹੀ ਜ਼ਿਆਦਾ ਕਹਿ ਸਕਦੇ ਹਾਂ ਆਪਾਂ ਕਿ ਕਿਸੇ ਚੀਜ਼ ਨੂੰ ਗਿਰਵੀ ਨਾ ਰੱਖੋ, ਹਨਾ। ਤਾਂ ਲੱਕੀ ਕਲਰ ਤੁਹਾਡਾ ਗੁਲਾਬੀ। ਲੀਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਮਾਂ ਦੀ ਸਿਹਤ ਥੋੜੀ ਬਹੁਤੀ ਅੱਜ ਖਰਾਬ ਰਹੇਗੀ, ਥੋੜਾ ਜਿਹਾ ਉਲਝੇਵਾਂ ਕਿਸੇ ਪ੍ਰਾਪਰਟੀ ਸੇਲ ਪਰਚੇਜ ਨੂੰ ਲੈ ਕੇ। ਸੇਲ ਪਰਚੇਜ ਨਹੀਂ ਕਹਿ ਸਕਦੇ ਆਪਾਂ, ਘਰ ਤੁਸੀਂ ਦੇਖਿਆ ਹੈ, ਕੋਈ ਮਕਾਨ ਦੇਖਿਆ ਹੈ ਜਾਂ ਕੋਈ ਨਵਾਂ ਕੰਮ ਦੇਖਿਆ, ਉਹਨੂੰ ਲੈ ਕੇ ਚਿੰਤਾ ਕਿ ਇਸ ਵਿੱਚ ਅੱਗੇ ਜਾ ਕੇ ਫਾਇਦਾ ਹੋਵੇਗਾ ਕਿ ਨਹੀਂ ਹੋਵੇਗਾ, ਐਦਾਂ ਦੀ ਕੁਝ ਪਰੇਸ਼ਾਨੀ ਰਹੇਗੀ। ਨੀਲਾ ਰੰਗ ਅੱਜ ਪਾਉਣਾ ਨਹੀਂ ਹੈ, ਐਤਵਾਰ ਦਾ ਦਿਨ ਹੈ। ਸਵੇਰੇ ਉੱਠ ਕੇ ਗਾਇਤਰੀ ਮੰਤਰ ਜ਼ਰੂਰ ਸੁਣੋ, ਨਹੀਂ ਸੁਣ ਸਕਦੇ ਤਾਂ ਮੈਡੀਟੇਸ਼ਨ ਕਰ ਲਓ। ਮੈਡੀਟੇਸ਼ਨ ਲਈ ਟਾਈਮ ਨਹੀਂ ਹੈ ਤਾਂ ਸਭ ਤੋਂ ਜ਼ਰੂਰੀ ਸੂਰਜ ਨੂੰ ਨਮਸਕਾਰ ਕਰ ਦਿਓ, ਅੱਛਾ ਹੋ ਜਾਏਗਾ। ਗੁੜ ਜਲ ਪ੍ਰਵਾਹ ਕਰੋ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਅੱਛੇ ਲੋਕਾਂ ਨਾਲ ਸੰਬੰਧ ਤੁਹਾਡੇ ਆਉਣ ਵਾਲੇ ਹਫਤੇ ਵਿੱਚ ਵੱਧ ਤੇ ਅੱਜ ਵੀ ਕਿਤੇ ਨਾ ਕਿਸੇ ਨਾਲ ਮੀਟਿੰਗ ਹੋ ਸਕਦੀ ਆ। ਐਨਰਜੀ ਸ਼ੁਭ ਰਹੂਗੀ, ਯਾਤਰਾ ਵੀ ਸ਼ੁਭਕਾਰੀ, ਵਿਰੋਧੀ ਦਬੇ ਹੋਏ, ਕੋਈ ਪਰੇਸ਼ਾਨੀ ਨਹੀਂ। ਮੇਨ ਗੱਲ ਇਹ ਆ ਕਿ ਕੇਤੂ ਲਗਨ ਵਿੱਚ ਚੱਲ ਰਿਹਾ ਤਾਂ ਕਾਲੇ ਚਿੱਟੇ ਤਿਲ ਜਲ ਪ੍ਰਵਾਹ ਤੇ ਗਊ ਮੂਤਰ ਦਾ ਛਿੱਟਾ ਘਰ 'ਚ ਦਿਓ, ਨਜ਼ਰਾਂ ਤੋਂ ਬਚੇ ਰਹੋਗੇ। ਲਿਬਰਾ ਤੁਲਾ ਰਾਸ਼ੀ ਵਾਲੇ, ਕਿਸਮਤ ਸਥਾਨ ਵਿੱਚ ਬੈਠਾ ਹੋਇਆ ਚੰਦਰ ਪੂਰਾ ਸਾਥ ਦਵੇ, ਇਸ ਦੇ ਲਈ ਤੁਹਾਡੀ ਆਪਣੀ ਸੋਚ ਦਾ ਬੁਲੰਦ ਹੋਣਾ ਜ਼ਰੂਰੀ ਹੈ। ਮਤਲਬ ਕਿ ਆਪਣੀ ਰਾਏ ਦੇਣ ਦੀ ਬਜਾਏ ਦੂਜੇ ਸਾਹਮਣੇ ਵਾਲੇ ਦੀ ਸੁਣ ਕੇ ਚੱਲੋਗੇ ਤਾਂ ਅੱਜ ਤੁਹਾਡਾ ਸਮਾਂ ਬਿਹਤਰ। ਸਾਹਮਣੇ ਵਾਲਾ means life partner, business partner, ਪਰਿਵਾਰਕ ਮੈਂਬਰ। ਤਾਂ ਕੁਝ ਮੁੱਦਿਆਂ ਤੇ ਕਈ ਵਾਰੀ ਚੁੱਪ ਰਹਿਣ ਤੇ ਜ਼ਿਆਦਾ ਫਾਇਦਾ ਹੋ ਜਾਂਦਾ। ਬਸ ਸਮਝੋ ਅੱਜ ਐਦਾਂ ਦਾ ਹੀ ਤੁਹਾਡਾ ਦਿਨ ਚੱਲਣ ਵਾਲਾ ਹੈ। ਤੇ ਨਾਲ ਤੁਸੀਂ ਕੀ ਕਰਨਾ ਹੈ, ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਕਰੀਮ ਰੰਗ ਪਾ ਲੈਣਾ। ਅਗਲੀ ਰਾਸ਼ੀ ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਥੋੜੀ ਜਿਹੀ ਉਦਾਸੀ, ਥੋੜੀ ਜਿਹੀ ਪਰੇਸ਼ਾਨੀ, ਥੋੜੇ ਜਿਹਾ ਅਨਬੈਲੈਂਸ ਸਥਿਤੀਆਂ ਤੇ ਦੂਜਾ ਚੰਦਰ ਜੋ ਹੈ 8ਵੇਂ ਸਥਾਨ ਵਿੱਚ, ਮਨ ਦਾ ਟਿਕਾ ਤੇ ਭੜਕਾ ਦੋਨੋਂ ਹੀ ਰਹਿਣਗੇ। ਆਪਣੇ ਆਪ ਨੂੰ ਚੰਗੀ ਐਨਰਜੀ ਦੇਣ ਦੇ ਲਈ ਤੁਸੀਂ ਕੀ ਕਰਨਾ ਹੈ? ਪਾਣੀ 'ਚ ਦੁੱਧ ਪਾ ਕੇ ਨਹਾਉਣਾ ਹੈ ਤੇ ਰੈੱਡ ਜਾਂ ਮੈਰੂਨ ਰੰਗ ਪਾਉਣਾ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਧਨ, ਕੰਮਕਾਰ, ਬਿਜ਼ਨਸ ਲਈ ਸਿਤਾਰੇ ਆਉਣ ਵਾਲੇ ਵੀ ਸ਼ੁਭ ਤੇ ਅੱਜ ਦਾ ਦਿਨ ਵੀ ਸ਼ੁਭ। ਕੱਚ ਦਾ ਗਲਾਸ ਅੱਜ ਯੂਜ਼ ਨਹੀਂ ਕਰਨਾ। ਮਾਂ ਨਾਲ ਤੇ ਪਿਤਾ ਨਾਲ ਬਹਿਸਬਾਜ਼ੀ ਬਿਲਕੁਲ ਨਹੀਂ ਕਰਨੀ। ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਜਾਓ। ਵਾਹਨ ਥੋੜਾ ਜਿਹਾ ਧਿਆਨ ਨਾਲ ਚਲਾਓ, ਕੁਛ ਨਾ ਕੁਛ ਪਰੇਸ਼ਾਨੀ ਵਾਹਨ ਦੁਆਰਾ ਹੋ ਸਕਦੀ ਹੈ, ਪਰ ਪੈਸਾ ਵਿਦੇਸ਼ ਤੋਂ ਵੀ ਆ ਜਾਏਗਾ ਤੇ ਪ੍ਰਾਪਰਟੀ ਬਣਾਉਣ 'ਚ ਕੋਈ ਪ੍ਰੋਬਲਮ ਨਹੀਂ ਆਏਗੀ। ਕੰਸਟਰਕਸ਼ਨ ਦਾ ਕੰਮ ਤੁਸੀਂ ਘਰ 'ਚ ਕਰਵਾ ਸਕਦੇ ਹੋ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਚੰਦਰ ਅੱਜ 6ਵੇਂ ਸਥਾਨ ਵਿੱਚ ਹੈ ਤਾਂ ਛੇਵੇਂ ਚੰਦਰਮਾ ਭਾਵੇਂ ਰਾਹੂ ਦਾ ਨਕਸ਼ਤਰ ਮਿੱਤਰ ਹੈ, ਠੀਕ ਹੈ, ਕੌਨਫੀਡੈਂਸ ਹੈ ਤੁਹਾਡਾ, ਡਰ ਅਜੀਬ ਜਿਹਾ ਹੈ, ਪਰ ਤੁਹਾਨੂੰ ਪਤਾ ਕਿ ਉਸ ਚੋਂ ਤੁਸੀਂ ਨਿਕਲ ਜਾਓਗੇ। ਦੁੱਧ ਮੱਥੇ ਤੇ ਜ਼ਰੂਰ ਲਗਾਉਣਾ ਹੈ। ਰਾਹੂ ਦਾ ਨਕਸ਼ਤਰ ਮਿੱਤਰ ਹੈ, ਪਰ ਫਿਰ ਵੀ ਬਜ਼ੁਰਗਾਂ ਨਾਲ ਬਹਿਸਬਾਜ਼ੀ ਨਹੀਂ ਕਰਨੀ ਤੇ ਸਰਕਲ ਨੂੰ ਸਾਰੇ ਭੇਤ ਨਹੀਂ ਦੇਣੇ। ਚੰਦਰ ਸੱਤਵੇਂ ਆ ਜਾਏਗਾ, ਧਨ ਤੇ ਪੈਸਾ ਆ ਜਾਏਗਾ। ਅਗਲੀ ਰਾਸ਼ੀ ਹੈ ਐਕੁਏਰੀਅਸ ਕੁੰਭ ਰਾਸ਼ੀ ਵਾਲੇ। ਅੱਜ ਦੇ ਦਿਨ ਗ੍ਰੇ ਰੰਗ ਪਹਿਨੋ ਤੁਸੀਂ। ਚੰਦਰ ਤੁਹਾਡੀ ਸੋਚ ਸਥਾਨ ਵਿੱਚ ਹੈ ਤੇ ਸੋਚ ਔਲਾਦ ਨਾਲ ਜਾਂ ਔਲਾਦ ਦੇ ਲੈ ਕੇ ਚਿੰਤਾ ਜਾਂ ਔਲਾਦ ਪ੍ਰਾਪਤੀ ਲਈ ਜੋ ਚਿੰਤਾ ਬਣੀ ਹੈ, ਉਹ ਤੁਸੀਂ ਆਪ ਹੀ ਠੀਕ ਕਰ ਸਕਦੇ ਹੋ। ਤੇ ਸਭ ਤੋਂ ਜ਼ਰੂਰੀ ਕੀ ਹੈ ਕਿ ਥੋੜੀ ਜਿਹੀ ਚੌਲ ਤੇ ਥੋੜੀ ਜਿਹੀ ਚੀਨੀ ਲੈ ਕੇ ਅੱਜ ਤੁਸੀਂ ਜਲ ਪ੍ਰਵਾਹ ਕਰੋ ਤੇ ਲਗਨ 'ਚ ਬੈਠੇ ਮੰਗਲ ਨੂੰ ਸ਼ੁਭ ਕਰਨ ਲਈ ਗੁੱਸੇ ਤੇ ਤਾਂ ਕੰਟਰੋਲ ਰੱਖਣਾ ਹੀ ਹੈ, ਨਾਲ ਤੁਸੀਂ ਸ਼ਹਿਦ ਲੈ ਕੇ ਧਾਰਮਿਕ ਸਥਾਨ ਤੇ ਰੱਖ ਜਾਣਾ ਜਾਂ ਥੋੜਾ ਜਿਹਾ ਸ਼ਹਿਦ ਜੀਭ ਤੇ ਵੀ ਲਾ ਸਕਦੇ ਹੋ। ਪਾਈਸਿਸ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਦੇ ਲਈ ਨਕਸ਼ਤਰ ਮਿੱਤਰ ਨਹੀਂ ਹੈ, ਥੋੜੀ ਸਾਹ ਦੀ ਪ੍ਰੋਬਲਮ ਤੰਗ ਕਰੇਗੀ। ਰਿਸ਼ਤਾ ਕੋਈ ਵੀ ਹੋਵੇ, ਪਰਿਵਾਰ ਦੀ ਮਦਦ ਨਾਲ ਅੱਗੇ ਵਧਾਓਗੇ ਤਾਂ ਘਰ ਪਰਿਵਾਰ ਦਾ ਮਾਹੌਲ ਵੀ ਸਹੀ ਰਹੇਗਾ ਤੇ ਤੁਹਾਡਾ ਆਪਣਾ ਵੀ ਜੋ ਮਨੋਬਲ ਹੈ ਉਹ ਅੱਛਾ ਯਾਨੀ ਰੱਖੇਗਾ ਕਿ ਐਨਰਜੀ ਅੱਛੀ ਹੈ। ਜਦੋਂ ਜਿਸ ਜਗ੍ਹਾ ਤੇ ਸਭ ਦਾ ਸਾਥ ਨਹੀਂ ਮਿਲਦਾ ਤਾਂ ਥੋੜੀ ਜਿਹੀ ਐਨਰਜੀ ਡਿਸਟਰਬ ਹੋ ਹੀ ਜਾਂਦੀ ਹੈ ਤੇ ਸਮਾਜਿਕ ਤੌਰ ਤੇ ਸ਼ੁੱਕਰ, ਬੁੱਧ ਤੇ ਰਾਹੂ ਦਾ ਲਗਨ ਵਿੱਚ ਬੈਠਣਾ, ਅਨਬੈਲੈਂਸ ਸਥਿਤੀਆਂ ਤੁਹਾਡੀਆਂ ਵੀ ਹੋਈਆਂ ਹੀ ਨੇ। ਚਲੋ, ਬਾਣੀ ਚ ਮਿਠਾਸ ਹੈ, ਕੋਰਟ ਕਚਹਿਰੀ ਤੋਂ ਨਿਜਾਤ ਮਿਲਣ ਵਾਲੀ ਹੈ। ਜੇ ਕੋਈ ਹੋਇਆ ਵੀ ਤਾਂ ਤੁਹਾਡੀ ਰੈਪੂਟੇਸ਼ਨ ਅੱਛੀ ਤੇ ਅੱਛਾ ਫਰਕ ਉਸ ਚ ਪੈਣ ਵਾਲਾ, ਮਤਲਬ ਤੁਹਾਡਾ ਹੀ ਨੇਮ ਫੇਮ ਵਿੱਚ ਵਾਧਾ ਹੋਣ ਵਾਲਾ ਹੈ, ਠੀਕ ਹੈ। ਜਨਮ ਪੱਤਰੀ ਜਿਹੜੀ ਆਪਾਂ ਤੁਹਾਨੂੰ ਦੱਸੀ ਸੀ, ਉਹਦੇ ਤੇ ਚਰਚਾ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸੀਏ ਕਿ ਅੱਜ ਦੇ vastu tip ਤੇ ਕਿਸੇ ਨੇ ਪੁੱਛਿਆ ਸੀ ਕਿ ਘਰ ਦੀ ਕੰਸਟਰਕਸ਼ਨ ਜਾਂ ਘਰ 'ਚ ਐਂਟਰੀ ਲਈ ਕੀ ਕਰਨਾ ਚਾਹੀਦਾ, ਜਾਂ ਨਵਾਂ ਘਰ ਬਣਾਉਣਾ ਹੋਵੇ ਜਾਂ ਘਰ 'ਚ ਐਂਟਰ ਕਰਨਾ ਹੋਵੇ। ਜਦੋਂ ਵੀ ਨਵਾਂ ਘਰ ਬਣਾਉਣਾ ਹੋਵੇ ਤਾਂ ਉਸ ਧਰਤੀ ਤੇ ਜਿਸ ਜਗ੍ਹਾ ਤੇ ਤੁਸੀਂ ਪਲਾਟ ਲੈ ਰਹੇ ਹੋ, ਘਰ ਬਣਾ ਰਹੇ ਹੋ, ਸਭ ਤੋਂ ਪਹਿਲਾਂ ਕੱਚੀ ਲੱਸੀ ਦਾ ਛਿੱਟਾ ਦਿਓ। ਉਸ ਤੋਂ ਬਾਅਦ ਜਿਸ ਜਗ੍ਹਾ ਤੇ ਗੇਟ ਬਣਾਉਣਾ, ਉਸ ਜਗ੍ਹਾ ਤੇ ਬਾਲਟੀ ਭਰ ਕੇ ਗੰਗਾ ਜਲ ਦੀ ਜਾਂ ਧਾਰਮਿਕ ਜਲ ਵਿੱਚ ਪਾ ਕੇ ਪਾਣੀ ਦੀ ਛਿੱਟਾ ਦਿਓ ਤਾਂ ਕਿ ਚੰਦਰ ਕਾਇਮ ਹੋਵੇ। ਠੀਕ। ਦੂਜਾ ਕਾ ਉਸ ਜਗ੍ਹਾ ਤੇ ਬ੍ਰਹਮ ਸਥਾਨ ਤੇ ਸੈਂਟਰ ਵਿੱਚ ਖੜੇ ਹੋ ਕੇ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰਕੇ ਥੋੜਾ ਜਿਹਾ ਕੇਸਰ ਤੇ ਦੁੱਧ ਮਿਲਾ ਕੇ ਉਸ ਜਗ੍ਹਾ ਤੇ ਪਾ ਦਿਓ ਤੇ ਨਮਸਕਾਰ ਕਰਕੇ ਕੰਮਕਾਰ ਸ਼ੁਰੂ ਕਰ ਸਕਦੇ ਹੋ, ਨੀਂਹ ਪੱਟ ਸਕਦੇ ਹੋ। ਘਰ 'ਚ ਨਵੇਂ 'ਚ ਐਂਟਰ ਹੋਣਾ ਹੋਵੇ ਤਾਂ ਇਹ ਵੀ ਸੁਣੋ, ਤਿਥੀ ਸਭ ਤੋਂ ਵਧੀਆ ਹੁੰਦੀ ਆ 10ਵੀਂ ਤਿਥੀ। ਸਾਰੀਆਂ ਹੀ ਤਿਥੀਆਂ ਵਧੀਆ ਨੇ, ਪੰਚਮੀ ਤਿਥੀ ਸਭ ਤੋਂ ਵਧੀਆ, ਪੂਰਨਮਾਸ਼ੀ ਉਸ ਤੋਂ ਵੀ ਵਧੀਆ।
ਸਾਰੀਆਂ ਹੀ ਵਧੀਆ ਨੇ। ਬਸ 4, 14 ਤੇ 9ਵੀਂ ਨੂੰ ਘਰ ਦੀ ਐਂਟਰੈਂਸ ਨਹੀਂ ਕਰਨੀ ਚਾਹੀਦੀ, ਠੀਕ? ਥੋੜਾ ਜਾਨ ਲੈਣਾ ਚਾਹੀਦਾ। ਜਦੋਂ ਵੀ ਤੁਸੀਂ ਨਵੇਂ ਘਰ ਵਿੱਚ ਐਂਟਰ ਕਰ ਰਹੇ ਹੋ ਤਾਂ ਉੱਥੇ ਕੰਜਕਾਂ ਨੂੰ ਬਿਠਾਓ, ਕੁਛ ਨਾ ਕੁਛ ਖਿਲਾਓ, ਠੀਕ ਹੈ? ਤੇ ਗਊਮੂਤਰ ਦਾ ਛਿੱਟਾ ਦਿਓ ਤੇ ਘਰ ਵਿੱਚ ਇੱਕ ਭਰਿਆ ਹੋਏ ਜਲ ਦਾ ਬਰਤਨ ਲੈ ਕੇ ਘਰ ਵਿੱਚ ਐਂਟਰ ਕਰੋ ਤਾਂ ਕਿ ਉਛਲ ਉਛਲ ਪਾਣੀ ਬਾਹਰ ਨੂੰ ਆਵੇ, ਕਿ ਇਦਾਂ ਹੀ ਇਸ ਘਰ ਦੀਆਂ ਖੁਸ਼ੀਆਂ ਉਛਲ ਉਛਲ ਕੇ ਬਾਹਰ ਰਹਿਣ ਤੇ ਨਜ਼ਰਾਂ ਤੋਂ ਅਸੀਂ ਬਚੇ ਰਹੀਏ। ਘਰ 'ਚ ਸਭ ਤੋਂ ਪਹਿਲਾਂ ਇੱਕ ਬਰਤਨ ਭਰ ਕੇ ਪਾਣੀ ਦਾ ਰੱਖੋ। ਉਸ ਤੋਂ ਬਾਅਦ ਤੁਸੀਂ ਹਲਕਾ ਮਿਊਜ਼ਿਕ ਜਾਂ ਤੁਸੀਂ ਜਿਸ ਨੂੰ ਵੀ ਮੰਨਦੇ ਹੋ ਉਹਨਾਂ ਦੀ ਪ੍ਰਤਿਮਾ ਫੋਟੋ ਉਸ ਘਰ ਵਿੱਚ ਲਗਾਓ, ਆਪਣੇ ਵੱਡੇ ਵਡੇਰਿਆਂ ਦੀ ਫੋਟੋ ਲਗਾਓ, ਬਜ਼ੁਰਗਾਂ ਦੀ, ਕਿ ਤੁਸੀਂ ਇਸ ਘਰ 'ਚ ਵਾਸ ਕਰਨਾ, ਤੁਹਾਡਾ ਆਸ਼ੀਰਵਾਦ ਰਹਿਣਾ, ਤਾਂ ਸਭ ਕੁਝ ਤੁਹਾਡੇ ਅਨੁਸਾਰ ਸਹੀ ਹੀ ਹੋਣਾ ਤੇ ਅਸੀਂ ਤੁਹਾਡੇ ਇਸ਼ਾਰੇ ਤੇ ਚੱਲਣਾ, ਕਿਉਂਕਿ ਜੋ ਕਰਵਾਉਣ ਵਾਲਾ ਉਹੀ ਹੁੰਦਾ। ਐਦਾਂ ਦੀ ਐਨਰਜੀ ਲੈ ਕੇ ਹਰ ਚੀਜ਼ ਕੁਦਰਤ ਤੇ ਛੱਡੋ, ਕੁਦਰਤ ਤੁਹਾਡਾ ਅੱਛਾ ਰਿਜ਼ਲਟ ਦੇਵੇਗੀ। ਤੇ ਬਸ ਉਸ ਤੋਂ ਬਾਅਦ ਐਂਟਰ ਹੋ ਜਾਓ, ਠੀਕ? ਜਨਮ ਪੱਤਰੀ ਹੈ ਜੀ ਜੋ ਆਪਾਂ ਤੁਹਾਨੂੰ ਦੱਸਿਆ ਪਹਿਲਾਂ ਵੀ, ਵਿਦੇਸ਼ ਬਾਰੇ ਪੁੱਛਿਆ ਇਹਨਾਂ ਨੇ। ਹਰਜੋਤ ਸਿੰਘ ਹੈ, 20 ਜਨਵਰੀ 1997, ਰਾਤ ਨੂੰ 11:15 ਮਿੰਟ ਤੇ। ਕਹਿੰਦਾ ਵਿਦੇਸ਼ ਬਾਰੇ ਦੱਸੋ ਜੀ। ਅੱਛਾ ਜੀ, ਦੱਸਦੇ ਹਾਂ। ਵਿਦੇਸ਼ ਜਾ ਸਕਦੇ ਹੋ ਤੁਸੀਂ, ਪਰ ਤੁਹਾਡੇ ਕੰਮ ਸਾਰੇ ਜੋ ਨੇ ਡਿਲੇ ਭੰਬੀਰੀ, ਰਸਤੇ 50 ਮਿਲਦੇ ਆ, ਮੰਜ਼ਿਲ ਤੁਹਾਨੂੰ ਮਿਲਦੀ ਨਹੀਂ ਪਈ। ਕੌਨਫੀਡੈਂਸ ਤੁਹਾਡਾ ਵਧੀਆ ਹੈ, ਅੱਛੇ ਸਿਤਾਰੇ ਆ ਤੁਹਾਡੇ, ਬਹੁਤ ਅੱਛੇ ਆ, ਬੁੱਧ ਮਿੱਤਰ ਸ਼ੁੱਕਰ ਨਾਲ, ਪਰ ਆਉਣ ਵਾਲੇ ਕੱਲ ਦੀ ਚਿੰਤਾ ਤੁਹਾਨੂੰ ਵਾਧੂ। ਦਿਮਾਗ ਅੱਛਾ ਤੁਹਾਡਾ, ਅੱਛੇ ਲੋਕਾਂ ਨਾਲ ਸੰਬੰਧ, ਪਰ ਫਾਇਦਾ ਕੋਈ ਨਹੀਂ। ਤੇ ਕਰਨਾ ਕੀ ਹੈ ਤੁਸੀਂ ਸਿਤਾਰੇ ਸਹੀ ਕਰਨ ਦੇ ਲਈ? ਇੱਕ ਤਾਂ ਆਪਣੇ ਗੁੱਸੇ ਤੇ ਕੰਟਰੋਲ ਰੱਖੋ, ਦੂਜਾ ਇੱਕ ਚਾਂਦੀ ਦਾ ਚੌਰਸ ਟੁਕੜਾ ਲੈ ਕੇ ਆਪਣੇ ਕੋਲ ਰੱਖੋ, ਤੀਜਾ ਰਾਤ ਨੂੰ ਦੁੱਧ ਪੀਣਾ ਬੰਦ ਕਰੋ, ਸਫੇਦ ਚੀਜ਼ ਨਾ ਖਾਓ ਨਾ ਪੀਓ। ਪੈਸੇ ਦੀ ਜ਼ਿੰਦਗੀ 'ਚ ਤੁਹਾਨੂੰ ਕਮੀ ਨਹੀਂ ਰਹੂਗੀ। ਬੁੱਧ ਸ਼ੁੱਕਰ ਦੀ ਯੁਤੀ ਹੈ, ਸ਼ਨੀ ਕੇਤੂ ਦੀ ਵੀ ਯੁਤੀ ਹੈ। ਤਾਂ 20 ਗ੍ਰਾਮ ਨਾਗ ਕੇਸਰ ਲੈ ਕੇ 5 ਵੀਰਵਾਰ ਲਗਾਤਾਰ ਜਲ ਪ੍ਰਵਾਹ ਕਰੋ। ਸਵੇਰੇ ਉੱਠ ਕੇ ਪਾਣੀ ਦਾ ਕੁਰਲਾ ਕਰਨਾ ਹੈ। ਰੈੱਡ ਰੰਗ ਕਦੇ ਨਹੀਂ ਪਾਉਣਾ, ਮੈਰੂਨ ਕਲਰ ਨਹੀਂ ਪਾਉਣਾ। ਇੱਕ ਕੱਚ ਦੀ ਸ਼ੀਸ਼ੀ 'ਚ ਬਰਸਾਤ ਦਾ ਪਾਣੀ ਘਰ ਰੱਖ ਲਓ, ਸਹੀ ਹੋ ਜਾਏਗਾ, ਰਸਤੇ ਮਿਲ ਜਾਣਗੇ। ਪਹਿਲੀ ਗੱਲ ਤਾਂ ਕੋਈ ਕਿਸੇ ਨੂੰ ਵਿਦੇਸ਼ ਨਹੀਂ ਭੇਜ ਸਕਦਾ ਤੇ ਕੋਈ ਕਿਸੇ ਦੇ ਫਿਊਚਰ ਨੂੰ ਦੱਸ ਨਹੀਂ ਸਕਦਾ। ਦੂਜੀ ਗੱਲ ਇਹ ਆ ਕਿ ਜਦੋਂ ਤੁਸੀਂ ਆਪਣੇ ਸਿਤਾਰੇ ਸਹੀ ਕਰ ਲਏ ਤਾਂ ਕੁਦਰਤ ਨੇ ਤੁਹਾਡੀ ਮਦਦ ਕਰ ਦੇਣੀ। ਤਾਂ ਕੁਦਰਤ ਕੀ ਕਰਦੀ ਹੈ? ਤੁਹਾਡੇ ਸਿਤਾਰਿਆਂ ਮੁਤਾਬਕ ਹੀ ਤੁਹਾਨੂੰ ਰਿਜ਼ਲਟ ਦਿੰਦੀ ਹੈ ਤਾਂ ਤੁਹਾਡਾ ਸੁਭਾਅ ਬਣਾਉਂਦੀ ਹੈ। ਸਮਝੋ ਆਪਣੀ ਕਿਸਮਤ ਦੇ ਸਿਤਾਰਿਆਂ ਨੂੰ ਤੇ ਉਸ ਅਨੁਸਾਰ ਚੱਲਣਾ ਸ਼ੁਰੂ ਕਰ ਦਿਓ, ਸਭ ਸਹੀ ਹੋ ਜਾਏਗਾ। ਵਿਦੇਸ਼ ਤਾਂ ਚਲੇ ਹੀ ਜਾਓਗੇ, ਕੀ ਵੱਡੀ ਗੱਲ। ਸਤਿ ਸ਼੍ਰੀ ਅਕਾਲ।